ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆ ਦੇਖੋ, ਸਾਡੇ ਵੱਡੇ ਭੈਣ ਜੀ ਆਏ, ਥਾਣੇਦਾਰ ਨਹੀਂ ਸਾਡੀ ਭੈਣ ਆ। ਆ ਸਾਡੇ ਭਾਜੀ ਹੁਣੀ ਤੇ ਆਏ ਫਿਲੌਰ ਤੋਂ, ਤੇ ਬੜੀ ਖੁਸ਼ੀ ਹੁੰਦੀ ਆ ਤੇ ਜਦੋਂ ਆਉਂਦੇ ਆ ਤੇ ਭੈਣ ਭਰਾਵਾਂ ਦੀ ਖੁਸ਼ੀ।
ਕਿ ਸਾਗ ਮੈਂ ਰਹਿੰਦੇ ਅਸੀਂ ਲੈ ਆਏ ਚੱਲੇ ਆ।
ਇਹਨਾਂ ਦੇ ਕਰਮਾਂ ਦਾ ਸਾਗ ਹੈ ਨਾ, ਤੇ ਆਪਾਂ ਸਾਗ ਬਣਾਇਆ ਸੀਗਾ ਹਨਾ।
ਸਾਗ ਜਦੋਂ ਜਦੋਂ ਨਾ ਸਾਗ ਰਹਿੰਦੀ ਖੁੱਲਾ ਰਹਿੰਦੀ ਦਾ ਫਿਰ ਅਸੀਂ
ਨਾ
ਸਹੀ ਗੱਲ ਆ, ਉਹ ਅਚਾਨਕ ਆ ਗਏ ਨਾ, ਫਿਰ ਜਿੱਦਾਂ ਕਹਿ ਲਓ ਕਰਮਾਂ 'ਚ ਹੁੰਦੀ ਉਹ ਚੀਜ਼ ਮਿਲ ਜਾਂਦੀ ਆ। ਤੇ ਦੱਸਦੇ ਆਪਾਂ ਪਤੀਲਾ ਭਰ ਕੇ ਬਣਾਉਣਾ ਸੀ ਤੁਹਾਡੇ ਲਈ।
ਸਹੀ ਗੱਲ ਆ। ਹੋਰ ਮੈਂ ਨਾ ਕਿਹਾ, ਮੈਂ ਕਿਹਾ ਜਦ ਬਲਜੀਤ ਆਪਣੇ ਨੇ ਕੁਲਵੀਰ ਨੇ ਬਣਾਇਆ ਹੋਇਆ ਤਾਂ ਫਿਰ ਮੈਂ ਕਿਹਾ ਉਹ ਤੋਂ ਲੈ ਲਾਂਗੇ।
ਸਹੀ ਗੱਲ ਆ, ਉਹ ਤੁਹਾਡੇ ਕਰਮਾਂ ਦਾ ਸੀਗਾ, ਜਿਹੜੀ ਕਰਮਾਂ ਚੀਜ਼ ਲਿਖੀ ਹੋਵੇ ਨਾ।
ਨਾ ਆਹੋ, ਜੇ ਬਜਾਜੀ ਬਣੀ ਹੋਵੇ ਚੀਜ਼ ਤਾਂ ਉੱਥੋਂ ਚੱਕ ਲਈਦੀ ਆ।
ਹਾਂ, ਸਹੀ ਗੱਲ, ਇਦਾਂ ਹੀ ਆ ਭੈਣ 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 ਭਰਾਵਾਂ ਦੇ ਮਾਣ ਹੀ ਹੁੰਦਾ ਨਾ।
ਮੈਂ ਤੇਰੇ ਕੋਲੋਂ ਹੋਰ ਨਹੀਂ ਕਿਸੇ ਤੋਂ ਮੰਗੀ ਦੀ ਕਦੀ। ਨਾ ਸਹੀ ਗੱਲ ਆ।
ਤੇ ਇਹ ਗੱਲ ਆ, ਤੇ ਬਸ ਪਿਆਰ ਹੋਣਾ ਚਾਹੀਦਾ ਆਪਸ ਵਿੱਚ ਭੈਣਾਂ ਭਰਾਵਾਂ ਦਾ ਨਾ, ਲੈ ਕੁਛ ਨਹੀਂ ਜਾਣਾ ਕਿਸੇ ਨੇ ਹਨਾ।
ਨਾ ਸਹੀ ਗੱਲ।
ਤੇ ਸਾਡੇ ਭਾਜੀ ਡਰਾਈਵਰ,
ਇੰਡੋ ਕੈਨੇਡੀਅਨ ਦੇ ਇੰਡੋ ਕੈਨੇਡੀਅਨ ਨਹੀਂ ਭਾਜੀ।
ਇੰਡੋ ਕੈਨੇਡੀਅਨ ਦੇ ਡਰਾਈਵਰ।
ਇੰਡੋ ਕੈਨੇਡੀਅਨ ਦੇ ਡਰਾਈਵਰ ਆ ਇਹ। ਮੈਂ ਕਿਹਾ ਦਿੱਲੀ ਜਾਂਦੇ ਨੇ ਭਾਜੀ ਹੁਣੀ, ਏਅਰਪੋਰਟ ਦਿੱਲੀ ਤੱਕ ਜਾਂਦੇ ਆ।
ਹਾਂ, ਏਅਰਪੋਰਟ।
ਤੇ ਬਹੁਤ ਨਾਈਸ ਸੁਭਾਅ ਭਾਜੀ ਹੁਣਾਂ ਦਾ ਨਾ। ਅੱਜ ਨਾ ਗਲਤੀ ਨਾਲ ਮੇਰੇ ਫਿੱਕੀ ਚਾਹ ਬਣ ਗਈ, ਫਿੱਕੀ ਚਾਹ ਪੀ ਗਏ।
ਉਹ ਯਾਰ ਤੁਸੀਂ ਮੈਨੂੰ ਨੀ ਪਤਾ, ਤੁਸੀਂ ਭਾਈ ਬੋਲੇ ਵੀ ਐ ਤੁਸੀਂ। ਉਹ ਮੈਂ ਪੰਜਾਬੀ ਨੂੰ ਬਾਅਦ ਭੁੱਲ ਗਿਆ ਉਹ ਫਿੱਕੀ।
ਹਾਂ, ਸਾਲੀ ਨੇ ਚਾਹ ਬਣਾਤੀ ਫਿੱਕੀ, ਪਰ ਉਹਨੇ ਫਿੱਕੀ ਪੀ ਗਏ।
ਏਦਾਂ ਦੇ ਭਰਾ ਹੋਣੇ ਚਾਹੀਦੇ ਆ ਵੀ ਕਿਹਾ ਨੀ ਵੀ ਫਿੱਕੀ ਚਾਹ ਜਾਂ ਚੁੱਪ ਕਰਕੇ ਨਾ ਵਾਹਿਗੁਰੂ ਦਾ ਨਾਂ ਲੈ ਕੇ ਪੀ ਗਏ। ਕਈ ਵਾਰੀ ਨਾ ਅਚਾਨਕ ਏਦਾਂ ਹੋ ਜਾਂਦੀ ਆ,
ਹਾਂ, ਸਹੀ ਗੱਲ ਆ।
ਨਾ ਪਿੱਛੇ ਨਾ ਆਲੂ ਬਲ ਰੱਖਤੇ ਅਸੀਂ ਆਪ ਹੀ ਚਲੇ ਗਏ ਖੂਹ ਨੂੰ, ਕੋਈ ਕਿ ਚੇਤਾ ਵੀ ਆਲੂ ਰੱਖੇ ਆ, ਜੋ ਭੱਜੇ ਉਥੋਂ ਮੁੜ ਕੇ ਅਸੀਂ।
ਪਤਾ ਨਹੀਂ ਲੱਗਦਾ ਹੈਗਾ, ਖੂਹ ਨੂੰ ਚੱਲ ਗਏ। ਫਿਰ ਅਸੀਂ ਖੂਹ ਤੋਂ ਫਟਾਫਟ ਆਏ ਤੇ ਫਿਰ ਆ ਕੇ ਗੈਸ ਬੰਦ ਕੀਤਾ, ਗੈਸ ਸੇਮ ਸੀਗਾ ਉੱਦਾਂ ਵੈਸੇ।
ਵੈਸੇ ਸਾਡੀ ਭਾਈ ਲੱਗ ਗਈ ਇੱਥੋਂ ਬੱਕਰੀ ਜਾਂਦੇ ਪੱਕੀ ਲੱਗ ਗਈ ਆ ਇਹ ਦੌੜੇ ਉੱਥੋਂ।
ਤੇ ਹੁਣ ਆਏ ਚ ਵਾਹਵਾ ਚਿਰ ਦੇ, ਚਲ ਹੁਣ ਚੱਲੇ ਆ।
ਚੰਗਾ ਜੀ, ਬਾਏ। ਉਹ ਨਾ ਮੈਂ ਇੱਕ ਦਿਨ ਪਤਾ ਨੀ ਕੀ ਗੱਲ ਹੋਈ ਸੀਗੀ, ਕੁਲਵੀਰ ਕਹਿਣ ਡਈ ਸੀਗੀ ਵੀ ਮੈਂ ਸਾਡੇ ਵੀ ਟੱਬਰ 'ਚ ਇੱਕ ਹੈਗੀ ਆ ਲੜਾਕੀ, ਮੈਨੂੰ ਕਹਿੰਦੀ ਸੀ ਵੱਢਿਆ ਤੈਨੂੰ।
ਉਹ ਸਹੀ ਗੱਲ ਆ, ਨਹੀਂ ਨਹੀਂ ਹੋਰ ਕਿਸੇ ਦੀ ਗੱਲ ਕਰਦੀ ਸੀ ਮੈਂ।
ਨਹੀਂ ਉਹ ਉਹ ਉਹ
ਆਹੋ,
ਛੱਡੋ ਨਾ,
ਉਹ ਚੱਕਰ ਉਹ ਉਹ ਸਹੀ ਗੱਲ।
ਮੈਂ ਦੇਖਿਆ ਬਲੌਗ ਸਾਰਾ।
ਉਹ ਏਦਾਂ ਭੈਣ ਚੱਲਦਾ ਰਹਿੰਦਾ ਕੰਮ ਇਹ।
ਹਾਂ, ਚੱਲ ਕੋਈ ਨੀ। ਹਾਂ, ਕੁਛ ਚੰਗੀਆਂ ਫਿੱਕੀਆਂ ਮਿੱਠੀਆਂ ਹੁੰਦੀਆਂ ਹੀ।
ਆ ਸਹੀ ਗੱਲ ਹੈ, ਲਾਈਫ 'ਚ ਚੱਲਦੀ ਰਹਿੰਦੀ ਇਦਾਂ ਹੀ ਬਸ ਹਨਾ।
ਹਾਂ
ਬਹੁਤ ਵਧੀਆ ਸਾਰੇ ਭੈਣ ਭਰਾ, ਭੈਣ ਜਿੰਨੇ ਵੀ ਜੁੜੇ ਆ ਨਾ, ਬਹੁਤ ਵਧੀਆ ਜੁੜੇ ਆ।
ਹਾਂ, ਅਸੀਂ ਆਏ ਬੜੇ ਟਾਈਮ ਘੱਟ ਨਾ।
ਹਾਂ, ਸਹੀ ਗੱਲ ਆ,
ਚੱਲ
ਚਲੋ ਇਦਾਂ ਹੀ ਹੁੰਦੀ ਆ।
ਸਾਰਿਆਂ ਨੇ ਕਹਿਣਾ ਭੈਣ ਤੂੰ ਵੀ ਸੀਗੀ ਵਿੱਚ।
ਸਹੀ ਗੱਲ, ਉਹ ਦੇਖਦੀ ਮੈਡਮ ਲੋਕ।
ਹੂੰ, ਆਹੋ, ਮੈਂ ਦੱਸਦੀ ਹੁੰਦੀ ਆ।
ਹਾਂ, ਉਹ ਦੇਖਦੀ ਆ ਹੁਣ ਮੈਂ ਖਿਆਲ।
ਜਾਣਾ ਉਹਨੂੰ ਅੱਜ ਮੈਂ ਡੋਲੂ ਫੜਾਉਣ, ਦੁੱਧ ਲਈਦਾ ਨਾ ਉਹਨਾਂ ਤੋਂ।
ਅੱਛਾ ਅੱਛਾ, ਠੀਕ ਆ,
ਬਾਅਦ ਚ ਦੇਖਾਂਗੇ ਗੱਲ ਹੁਣ।
ਹਾਂ, ਕੋਈ ਨੀ, ਉਹ ਕਰਾ ਦਿਆਂਗੇ ਆਪਾਂ ਨਾ ਉਹ ਮੌਸਮ ਵੀ ਬੰਦੇ ਹੈਗੇ ਆਪਾਂ
ਦੱਸਦੀ ਹੁੰਦੀ ਆ ਵੀ ਭੈਣ ਆ ਜਾਂਦੀ ਹੁੰਦੀ। ਮੈਂ ਕਿਹਾ ਭੈਣ ਸਾਡੀ ਮਖੌਲਣ ਆ ਨਾ, ਜਿੱਥੇ ਬਹਿੰਦੀ ਉੱਥੇ ਰੌਣਕ ਲਾ ਦਿੰਦੀ ਆ।
ਆਹੋ,
ਆਹੋ, ਇਦਾਂ ਦਾ ਬੰਦਾ ਹੋਣਾ ਚਾਹੀਦਾ ਆ।
ਮੌਸਮ ਚੋਂ ਪਾ ਪੂ ਕੇ ਨਾ ਫੇਰ ਨਾਲ ਇਹਨੂੰ ਪੁੱਛ ਲਾਂਗੇ ਵੀ ਜੇ ਤਾਂ ਤੇਰੀ ਮੰਨਦੀ ਆ ਤਾਂ
ਇੱਕ ਲੱਖ ਦੇ ਥੋੜੀ ਹੋਈ ਤਾਂ
ਆਹੋ,
ਠੀਕ ਆ,
ਦੱਸ ਦਿਆਂਗੇ।
ਤੇ ਹੁਣ ਬਸ ਤਿਆਰੀ ਆ।
ਚੰਗੀ ਤਰ੍ਹਾਂ ਫਿਰ ਜੇ ਜਨਾਨੀਆਂ ਨੂੰ।
ਇਹ ਸਾਡੀਆਂ ਨਿੱਕੀਆਂ ਭੈਣਾਂ।
ਹਾਂ, ਸਹੀ ਆ। ਫਲੋਰ ਦੇਖੋ ਆਏ ਆ।
ਮਾਸੀ ਦਾ ਉਹ ਖੜੀ।
ਮੈਂ ਵੀ ਕੱਲ ਇਹਨੂੰ ਟਾਇਰ ਨਵੇਂ ਪਵਾ ਕੇ ਲਿਆਇਆ ਉਹਦਾ,
ਉਹ ਘੁੰਮਦੇ ਫਿਰਦੇ ਰਹਿੰਦੇ ਨਾ।
ਵਧੀਆ ਕੀਤਾ ਚੱਲ।
ਹੂੰ, ਗੱਲ ਦੂਰ ਦੀ ਨਹੀਂ ਹੁੰਦੀ, ਗੱਲ ਪਿਆਰ ਦੀ ਹੁੰਦੀ ਆ, ਹਨਾ?
ਉਹ ਟਾਇਰ ਬਾਲੇ ਪਰ ਮਾਰੇ ਬ੍ਰੇਕਡਾਊਨ ਦੇ ਨਵੇਂ ਪਵਾ ਲਏ ਕੱਲ ਮੈਂ ਚੌਵੀ ਹਜ਼ਾਰ ਦੇ ਤਿੰਨ ਚਾਰੇ ਨਵੇਂ ਹੀ ਪਾ ਟਾਇਰ ਹੀ ਪਵਾ
ਜਿੱਥੇ ਮਰਜ਼ੀ ਬੰਦਾ ਹੋਵੇ, ਉੱਥੋਂ ਆ ਜਾਂਦਾ ਆ।
ਨਾ ਤੈਨੂੰ ਗੁੜ ਦੀਆਂ ਦੋ ਕੁ ਪੇਸੀਆਂ ਦੇ ਲਾਂ।
ਲਏ। ਹਾਂ, ਉਹ ਸਾਡੇ ਉਹ
ਅੱਛਾ, ਲਿਆਂਦਾ।
ਡੋਲੂ ਤੇਰਾ ਫਿਰ ਖਾਲੀ ਤਾਂ ਨਾ ਆਊਗਾ।
ਚੱਲ ਕੋਈ ਨਹੀਂ। ਅੱਛਾ, ਉਹਨਾਂ ਕੱਢਿਆ ਹੋਣਾ ਬਜਾਜਾਂ ਵਾਲਿਆਂ ਨੇ ਨਾ। ਆ ਦੇਖੋ, ਸੈਨਾ ਮੇਨਾ ਨਾਲ ਹੀ ਸਾਡੇ, ਇਹ ਨਾਲ ਹੀ ਰਹਿੰਦੇ ਆ।
ਆਹ ਵਾਧੂ ਰੱਖੇ ਵਾ ਦਾ ਰੋਟੀ ਪਾਣੀ ਉਹਨਾਂ ਨੂੰ ਪਾਉਣਾ ਤਾਂ ਫਿਰ ਲਿਆਉਣਾ ਹੀ ਆ। ਫੌਜੀ ਸਾਹਿਬ ਖੋਲਿਓ ਮਾੜਾ ਜਿਹਾ।
ਆ ਉਹ ਹੀ ਗੱਲ ਭੈਣ, ਇਹਨਾਂ ਦੇ ਕਰਮਾਂ ਦੇ ਖਾ ਜਾਂਦੇ ਆ। ਹਜੇ ਬਾਤਚੀਤ ਹੁੰਦੀ ਆ ਪੂਰੀ। ਆਹ, ਹੁਣ ਚੱਲੇ ਭੈਣ ਹੁਣੀ।
ਅੰਦਰ ਜਾ ਕੇ ਕਰ
ਪਰੇ ਕਰਨਾ ਨੇ ਇਹਨਾਂ ਨੂੰ,
ਆਜੋ ਪਰੇ ਹੋ ਜਾ।
ਤਾਕੀ ਕਰੋ ਬੰਦ ਮਾੜੀ ਭੈਣ।
ਇੱਧਰ ਹੋ ਜਾਣਾ ਭੈਣ ਹੁਣੇ ਆਪੇ।
ਮਾੜੀ ਬਾਰੀ ਬੰਦ ਕਰਿਓ।
ਆ ਟਾਕੀ ਬੰਦ ਕਰਿਓ।
ਆਵੇ ਪਰੇ ਹੋ ਜਾ ਮੜ ਜੇ। ਵਧਾਈਆਂ ਬਹੁਤ ਸਾਰੀਆਂ ਤੁਹਾਨੂੰ। ਹਾਂ ਚਲੋ, ਸੋਹਣਾ ਆਇਆ, ਰੱਬ ਨੇ ਬਖਸ਼ਿਸ਼ ਕੀਤੀ ਦਾਤ,
ਮੈਂ ਜਿੱਦਾਂ ਲੱਗਾ ਸੀ, ਮੈਂ ਕਿਹਾ ਮੈਂ ਜਾਂਦੀ ਆ ਜਦੋਂ ਤੁਸੀਂ ਜਿੱਦਾਂ ਲਾ ਕੇ ਬਾਹਰ ਆ ਗਏ।
ਵਧੀਆ ਹੋ ਗਿਆ।
ਇੱਧਰ ਸਾਈਡ ਤੇ ਹੋ ਜਾਓ ਮਾੜੇ ਜਿਹੇ।
ਡਿੱਗਣਾ ਡਿੱਗਣਾ ਪਈਆਂ ਹੋ ਜਾ।
ਸਵੀਟੀ, ਕਿੱਥੇ ਤੂੰ ਤੁਰੀ ਫਿਰਦੀ?
ਆ ਲੈ ਫੜ।
ਅੱਛਾ ਬੱਲੇ, ਆ ਦੇਖੋ ਜੀ, ਆ ਦੇਖੋ ਪਿਆਰ,
ਆ ਸਾਗ ਦਿੱਤਾ ਸੀ ਮੈਨੂੰ, ਮੈਂ ਕਿਹਾ ਗੁੜ ਲੈ ਲੈ ਭਾਈ।
ਨਹੀਂ ਚੰਗਾ ਕੰਮ ਸਾਰਾ ਹੋ ਗਿਆ।
ਆ ਦੇਖੋ ਭੈਣ ਦਾ ਪਿਆਰ ਮਿੱਠੇ ਨਾਲ।
ਹਾਂਜੀ ਠੀਕ ਹੈ।
ਭੈਣ ਗਰਮ ਗਰਮ ਗੁੜ ਲੈ ਕੇ ਆਈ ਆ ਤੇ ਰੋਟੀ ਮਗਰੋਂ ਖਾਵਾਂਗੇ ਹਨਾ।
ਆ ਤੂੰ ਮੂਵੀ ਬਣਾ ਲਾ ਤੈਨੂੰ ਤਾਂ ਆਪਣੀ ਮੂਵੀ ਦਾ ਸਾਰੇ ਤੇ ਗੁੜ ਦਾ ਥੋੜਾ ਤਾਂ
ਆ ਸਾਡੀ ਮਾਤਾ ਮਿੰਦੋ, ਆ ਸਾਡੀ ਮਾਤਾ ਮਿੰਦੋ, ਆ ਰੌਣਕ ਬੜੀ ਹੈ ਇਹਦੀ ਹਨਾ।
ਹੈ ਆ ਆ ਬਾਤਾ ਵੀ ਹੋਰ
ਅਮਨ ਦੇਖ ਲੈ ਦਾਦੀ ਆਪਣੀ ਹੈ ਰੀਤ,
ਆਹ ਕਿੱਥੇ ਆ ਰੀਤ?
ਰੀਤ ਵੇਚੀ ਆ ਫੋਨ ਦੇ।
ਆਹੋ ਵਿੱਚੇ ਹੀ ਆ।
ਆਹਾ,
ਠੀਕ ਆ ਜੀ, ਠੀਕ ਹੈ, ਕੋਈ ਨਹੀਂ, ਮਿਲਦੇ ਆ ਹੁਣ।
ਰਾਜੀ ਰਹਿ, ਰਾਜੀ ਰਹਿ।
ਉਹੀ ਤਾਂ ਗੱਲ ਆ। ਨਾ ਨਾਲੇ ਆ ਫੜ ਕੇ ਰੱਖ ਕੇ ਗੁੜ ਘਰ।
ਆਇਆ ਨਾ, ਬਸ ਸ਼ੁਰੂ ਹੋਇਆ ਨਾ ਵਿਆਹ ਅਠਾਰਾਂ ਤੋਂ।
ਆ ਗੁੜ ਲੈ ਲਾ, ਤੇਰਾ ਤੁਹਾਨੂੰ ਗੁੜ ਵੀ ਮਿਲ ਗਿਆ
ਚਾਹ ਉੱਤੇ ਪੈ ਜਾਂਦਾ ਆ,
ਇਹ ਉਹਦਾ
ਅੱਛਾ,
ਹੈ,
ਬਣਾ ਲੱਗੀ
ਜਿੱਦਾਂ ਮਰਜ਼ੀ ਬਣਾਈ।
ਫੇਰ ਤਾਂ ਵਧੀਆ।
ਇਹ ਇਹ ਕੱਢਿਆ ਭੈਣੇ?
ਮੈਂ ਥੋੜਾ ਹੀ ਲੈ ਕੇ ਆਈ, ਹਜੇ ਕੱਢਿਆ ਥੋੜਾ ਸੀਗਾ।
ਨਹੀਂ, ਮੈਂ ਕਿਹਾ ਸ਼ਾਇਦ ਕਿਤੇ ਮੇਲ ਦਾ
ਹਜੇ
ਅੱਛਾ ਅੱਛਾ,
ਲਾਇਆ ਆ।
ਹਜੇ ਉਹ ਕਹਿੰਦਾ ਇਹ ਗੰਨੇ ਨਾ ਕੱਚੇ ਆਉਂਦੇ ਆ।
ਹਾਂ ਨਹੀਂ, ਉੱਥੇ ਲਾਇਆ ਇਹਨਾਂ ਨੇ ਚਾਚੇ ਹੁਣਾਂ ਨੇ।
ਠੀਕ ਹੈ ਠੀਕ ਹੈ।
ਕੱਚੇ ਆ ਗੰਨੇ, ਇਹ
ਆਹੋ, ਉਹ ਕਹਿੰਦਾ ਸੀ ਵੀ ਥੋੜਾ ਜਿਹਾ ਰੁੱਕ ਕੇ ਨਾ ਫੇਰ ਕਹਿੰਦਾ ਲੈ ਜਿਓ ਗੁੜ।
ਉਹ ਕਹਿੰਦਾ ਹਜੇ ਥੋੜੇ ਕੁ ਦਿਨ ਨਾ ਰੁਕ ਕੇ ਫਿਰ ਲੈ
ਅੱਛਾ
ਗੰਨੇ ਕੱਚੇ ਆਏ।
ਜਾਇਓ।
ਅੱਛਾ,
ਮੈਂ ਵੀ ਸਗੋਂ ਖਾਣ ਵਾਸਤੇ ਉਹ ਤੋਂ
ਫਿਰ
ਮਹਿੰਗਾ ਹੀ ਬੜਾ,
ਕਿਹਾ ਸੀ,
ਲੈ ਫਿਰ ਲੈ ਕੇ ਜਾਊਂਗੀ ਤੈਨੂੰ
ਹੂੰ ਹੂੰ ਹੂੰ।
ਸੌ ਤੋਂ ਵੀ
ਥੋੜਾ ਜਿਹਾ।
ਮੈਨੂੰ ਕਹਿੰਦਾ ਇੱਕ ਦਿਨ ਪਹਿਲਾਂ ਆ ਜੀ, ਨਾਲੇ ਕਹਿੰਦਾ ਸੁੰਡ
ਉੱਤੇ ਨੂੰ ਕਿਲੋ ਆ, ਮਹਿੰਗਾ ਆ।
ਆਹੋ
ਸੁੰਡ ਪਾ ਕੇ ਵਿੱਚ ਗਿਰੀਆਂ ਗੁਰੀਆਂ ਪਾ ਕੇ ਬਣਾ ਕੇ ਦਊਂ ਵਧੀਆ।
ਸਹੀ ਗੱਲ, ਘਰ ਦਾ ਗੁੜ ਆ। ਹੂੰ ਹੂੰ ਹੂੰ,
ਆਹੋ, ਉਹ ਬਾਹਰ ਗੰਨੇ ਸਿੱਟੇ ਹੋਏ ਸੀ, ਕੱਲ ਲੰਘ ਕੇ ਗਏ ਸੀ ਅਸੀਂ।
ਆਹੋ, ਮੈਂ ਬੈਠਾ ਰਿਹਾ ਉੱਥੇ ਡੇਢ ਤੋਂ, ਇਹ ਪਿੰਦੇ ਕੋਲ ਚਲੀ ਗਈ।
ਠੀਕ ਹੈ।
ਮੈਂ ਕਿਹਾ ਚੱਲ ਤੂੰ ਮਿਲਿਆ ਉਹਨੂੰ।
ਮੈਂ ਕਿਹਾ ਨਿੱਕੀ ਆਈ ਤੇ ਨਾਲੇ ਤਾਂ ਅਸੀਂ ਗੁੜ ਲੈਣ ਆਉਣਾ ਫੇਰ
ਅੱਛਾ ਅੱਛਾ,
ਮੈਂ ਫੇਰ ਉੱਥੇ ਬੈਠਾ
ਕੁਲਵੀਰ,
ਹਾਂਜੀ ਹਾਂਜੀ,
ਰਿਹਾ, ਇਹ ਮੇਰੇ ਲਈ ਰੋਹ ਰੂਹ ਲਿਆਇਆ,
ਮੈਂ ਤੇ ਨਿੱਕੀ ਆਵਾਂਗੀ ਤੇਰੇ ਕੋਲ।
ਨਹੀਂ ਆ ਜਾਣਾ
ਆਇਓ ਤੁਸੀਂ, ਮਾਰਾ ਕਹਿ ਦਿੰਦੇ ਆਉਂਦੇ ਹੈ ਨਹੀਂਗੇ।
ਗੁੜ ਗੁੜ ਖਵਾਇਆ। ਮੈਨੂੰ ਕਹਿੰਦਾ ਤੂੰ ਆਉਂਦਾ ਨਹੀਂਗਾ ਯਾਰ,
ਨਹੀਂ ਨਹੀਂ, ਬਜਾਜਾਂ ਨੂੰ ਆਉਣਾ ਨਾ ਅਸੀਂ, ਗੁੜ ਵੀ ਲੈ ਜਾਣਾ
ਅੱਛਾ ਅੱਛਾ,
ਆ ਜਾ ਕਰ,
ਆ
ਨਹੀਂ ਭੈਣ ਨੇ ਹੁਣ ਆਉਣਾ
ਮਿਲ ਜਾ ਕਰ।
ਆਹੋ ਚਲੋ ਹੁੰਦਾ ਹੀ ਆ।
ਆ।
ਜਨਵਰੀ ਚ।
ਅੱਛਾ, ਨਵੇਂ ਸਾਲ,
ਆਹੋ, ਆਪਣੇ ਨਾਲ ਬਹੁਤ ਆਪ-
ਉਹ ਕਹਿੰਦਾ
ਠੀਕ ਹੈ ਚਲੋ।
ਵਧੀਆ, ਉਹ ਅੱਗੋਂ ਲਿਆਓ ਮੁੜ ਕੇ।
ਸੀ ਮੈਂ ਕੋਈ ਨੀ ਕੱਢ ਕੇ ਰੱਖ ਲਊਂਗਾ ਤੇ ਤੁਸੀਂ ਫਿਰ, ਮੈਂ ਕਿਹਾ ਜਦੋਂ ਜਾਰਾ ਲੈਣਾ ਨਾ ਰੱਖਵਾਂ ਤਾਂ ਫੇਰ ਲਿਆਵਾਂਗੇ ਗਾਂ ਹੀ ਹਨਾ।
ਹਾਂ
ਹਜੇ ਉਹ ਕਹਿੰਦਾ ਵੀ ਕੱਚਾ ਆ ਹਜੇ ਹਨਾ, ਕਹਿੰਦਾ ਵੀ
ਆਪੇ ਨਾਲ ਸੋਹਣਾ ਬਣ ਗਿਆ।
ਠੀਕ ਆ ਠੀਕ ਆ, ਚੱਲ ਨਾਲ ਗੰਨੇ ਪੱਕ ਜਾਣਗੇ।
ਹਜੇ ਨਾ ਭੈਣ ਭਾਬੀ ਫੜ ਹਜੇ ਥੋੜਾ ਜਿਹਾ ਤੂੰ ਕਹਿੰਦਾ ਲੈ ਲਾ।
ਅੱਛਾ ਅੱਛਾ, ਚਲੋ ਰੋਟੀ ਮਗਰ ਚੱਲ ਸੋਹਣਾ ਲੱਗਦਾ ਆ ਹਨਾ, ਰੋਟੀ ਪੱਕ ਜਾਂਦੀ ਆ।
ਤੇ ਫਿਰ ਮੈਂ ਕਿਹਾ ਚੱਲ ਕੋਈ ਨੀ, ਮੈਂ ਕਿਹਾ ਮੈਂ ਫੇਰ ਲੈ ਜਾਊਂਗੀ। ਆਹੋ ਖਾਣ ਜੋਗੇ ਲਿਆਏ ਥੋੜਾ ਜਿਹਾ।
ਹਾਂ ਚੱਲ, ਨਹੀਂ ਸੋਹਣਾ ਹੋ ਗਿਆ।
ਤੇ ਅੱਜ ਉਹਨਾਂ ਨੇ ਫਿਰ ਕਿਤੇ ਗਏ ਸੀਗੇ, ਬਲਜੀਤ ਆਪ ਤਾਂ ਹੈ ਨਹੀਂ ਸੀ, ਇਹੀ ਸੀਗਾ ਜਿਹੜਾ ਮੌਸਾ ਵਾਲਾ।
ਅੱਛਾ ਅੱਛਾ, ਠੀਕ ਆ।
ਹੂੰ, ਉਹਦੇ ਕੋਲੋਂ ਹੀ ਲੈ ਕੇ ਆਏ ਥੋੜਾ ਜਿਹਾ। ਮੈਂ ਕਿਹਾ ਕਿੱਲੋ ਕੁ ਇਹ ਲੈ ਜਾਊਗਾ।
ਅੱਛਾ, ਪੱਕਾ ਰਹਿੰਦਾ ਹਨਾ।
ਨਿਆਣੇ ਬਾਹਰ ਹੀ ਆ ਸਾਰੇ।
ਹਾਂਜੀ ਹਾਂ,
ਚੱਲ
ਬਾਬੇ ਦੀ ਕਿਰਪਾ, ਸਾਰੇ ਨਿਆਣੇ ਬਾਹਰ ਹੀ ਆ।
ਆਖੋ ਬਾਹਰਲੇ ਮੁਲਕਾਂ ਚ
ਹਾਂ
ਹਾਂ,
ਗਏ, ਪਰ ਨਿਆਣੇ ਸਿਆਣੇ ਅੱਗੇ ਹੁੰਦੇ ਸੀ, ਮਾਰ ਦਾਣੇ ਪਾ, ਚੀਜ਼ ਲੈ ਖਾ ਲਾ।
ਹਾਂ, ਸਹੀ ਗੱਲ ਆ।
ਹਾਂ, ਵਧੀਆ ਸੀ।
ਉਹ ਗੱਲਾਂ ਸਗੋਂ ਵਧੀਆ ਸੀ।
ਸਹੀ ਗੱਲ ਹੈ, ਟਾਈਮ ਚੰਗੇ,
ਜੋ ਹੱਥ ਆਉਣਾ ਨਿਆਣੇ ਨੂੰ ਕਹਿਣਾ ਲਿਆਓ, ਅੱਛਾ ਫਲਾਣੀ
ਨਾ,
ਟਾਈਮ ਟਾਈਮ ਦੀ ਗੱਲ ਆ।
ਚੀਜ਼ ਖਾਣੀ, ਰੇਹੜੀ, ਹੁਣ ਰੇਹੜੀ ਵਾਲਾ ਆਉਂਦਾ, ਕੋਈ ਖਾਵੇ ਕੌਣ ਨਿਆਣੇ ਆ।
ਅੱਗੇ ਏਦਾਂ ਥੋੜੀ ਹੁੰਦਾ ਸੀ, ਜੇ ਤੁਹਾਡੇ ਘਰ ਕੋਈ ਚੀਜ਼ ਰਿੱਝੀ ਜਾਂ ਸਾਡੇ ਘਰ ਕੋਈ, ਜਾਂ ਮਰਜ਼ੀ ਕੋ ਪਾ ਕੇ ਖਾਵੇ, ਜੋ ਮਰਜ਼ੀ ਕਰੇ।
ਸਹੀ ਗੱਲ ਹੈ,
ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹਿ ਗਈਆਂ।
ਅੱਗੇ ਇੱਕੋ ਮੈਂ ਕਿਹਾ ਇੱਕੋ ਹੀ ਤਾਂ ਇਹਨਾਂ ਦਾ ਬਜ਼ੁਰਗ ਹੁੰਦਾ ਸੀ ਜਿਹੜਾ ਬਾਬਾ ਸੀ ਨਾ, ਨਲਕਾ ਲਵਾ ਲਿਆ, ਉਹਨੂੰ ਚਾਅ ਹੋ ਗਿਆ ਨਲਕਾ ਲਵਾਉਣ ਦਾ ਹੀ।
ਗੱਲਾਂ ਨਹੀਂ ਰਹਿ ਗਈਆਂ। ਬਿਲਕੁਲ ਬਿਲਕੁਲ। ਹੂੰ।
ਉਹਨੇ ਕਹਿਣਾ ਮੈਂ ਨਹਾਉਣਾ ਇੱਥੇ ਹੀ ਆ,
ਹਾਂ,
ਇੱਥੇ ਨਹਾਉਣਾ ਆ।
ਨਹਾਉਣਾ। ਤੇ ਆ ਸਾਡੇ ਫੌਜੀ ਨੇ ਅੰਮ੍ਰਿਤ
ਪਹਿਲਾਂ ਆਪਸ ਵਿੱਚ ਪਿਆਰ ਹੁੰਦੇ ਸੀਗੇ ਨਾ।
ਬਹੁਤ।
ਛਕਿਆ ਨਾ, ਇਹਨੂੰ ਸ਼ੌਂਕ ਹੋਣਾ ਮੈਂ ਤੇਰੇ ਕੋਲ
ਹੂੰ।
ਚਾਚੀ ਦੇ ਨਿਆਣਿਆਂ ਨੇ ਮੇਰੇ ਘਰ ਰਿੱਝੀ ਆਪਣੀ ਚੀਜ਼ ਨਹੀਂ ਖਾਣੀ, ਸਾਡੇ ਘਰੋਂ ਲਿਜਾ ਕੇ ਖਾਣੀ।
ਸ਼ਰਤ ਹੋਣਾ ਫੇਰ ਉਹ ਖਾਣ
ਉਹੀ ਵੀ ਕਹਿਣਾ ਇਹ ਵੀ ਆਪਣਾ ਹੀ ਆ।
ਤੇ ਪਰ ਸਾਡਾ ਹਜੇ ਤੀਹ ਚਾਲੀ ਸਾਲ ਹੋ ਗਏ, ਸਾਡਾ ਏਦਾਂ ਹੀ ਆ ਪਿਆਰ
ਨਹੀਂ
ਸਹੀ ਗੱਲ ਹੈ,
ਮੁਹੱਬਤ।
ਚਾਹੀਦਾ ਵੀ ਆ ਮਹਾਰਾਜ,
ਰੱਬ ਏਦਾਂ ਰੱਖੇ ਭੈਣ, ਏਦਾਂ ਪਿਆਰ ਰੱਖੇ।
ਨਾ ਨਾ,
ਪਿਆਰ ਬਣੇ ਰੱਖੇ।
ਹਾਂ ਜੋ ਚੰਗਾ ਭੈਣ, ਓਕੇ।
ਚੰਗਾ ਫੇਰ ਕੁਲਵੀਰ। ਹਾਂ, ਓਕੇ।
ਹਾਂ, ਕੋਈ ਨੀ, ਵਿਆਹ ਤੇ ਮਿਲਦੇ ਹੈ।
ਆਉਂਦੀ ਜਾਂਦੀ ਰਹੇ। ਚੰਗਾ
ਆਹੋ, ਭੈਣਾਂ ਭੈਣਾਂ ਰੌਣਕ
ਚੰਗਾ ਵਾ,
ਚੰਗਾ
ਲਾਵਾਂਗੇ ਵਿਆਹ ਤੇ।
ਚੰਗਾ ਮਾਸੀ ਜੀ।
ਚੰਗਾ ਚੰਗਾ ਜੀ ਚੰਗਾ,
ਹਾਂ, ਚੰਗਾ।
ਆਹੋ,
ਵਧੀਆ ਵਧੀਆ। ਹਾਂ, ਰਿਸ਼ਤੇਦਾਰ ਆਉਣ।
ਚੰਗਾ ਭਾਜੀ, ਓਕੇ।
ਚੰਗਾ ਜੀ, ਓਕੇ।
ਜਿੰਨਾ ਮਨ ਮਿਲਿਆ ਹੋਵੇ ਉੱਥੇ ਹੀ ਆ ਹੁੰਦਾ ਤਾਂ ਉੱਥੇ ਹੀ।
ਹਾਂ, ਨਹੀਂ ਨਹੀਂ, ਉਹ ਭੈਣ ਭਰਾਵਾਂ ਨਾਲ ਹੀ ਬਣਦੇ ਆ ਧੀਏ।
ਬਿਲਕੁਲ ਬਿਲਕੁਲ, ਇਹ ਤਾਂ ਹੈ ਭੈਣ।
ਹਾਂ,
ਬਿਲਕੁਲ, ਰਿਸ਼ਤੇ ਵੀ ਇਹੀ ਮਿਲਣ ਦੇ ਹੁੰਦੇ ਆ, ਮਾਮੇ ਦੀਆਂ ਕੁੜੀਆਂ ਤੇ ਭੂਆ ਦੀਆਂ।
ਹਾਂ, ਇਹੋ ਹੀ ਮਿਲਣ ਦੇ ਹੁੰਦੇ ਆ।
ਹੋਰ ਰਿਸ਼ਤੇ ਕਿਹੜੇ ਹੁੰਦੇ?
ਨਾ ਸਹੀ ਗੱਲ, ਮਾਸੀ ਆ ਭੂਆ ਦੇ।
ਚੰਗਾ
ਆ
ਭੂਆ ਫੁੱਫੀਆਂ ਦੇ ਹੁੰਦੇ
ਚੰਗਾ, ਬਾਏ।
ਚੰਗਾ ਭੈਣ, ਓਕੇ
ਆ ਬਣਦੇ। ਕੋਈ ਕਿਸੇ ਦਾ ਹੋਵੇ ਤਾਂ ਆਵੇ।
ਓਕੇ ਬਾਏ। ਬਿਲਕੁਲ ਬਿਲਕੁਲ।
ਹੈਂ।
ਚਲੋ ਜੀ, ਚੱਲ ਗਏ ਆ ਭੈਣ ਹੁਣ।
ਅੱਛਾ, ਭੂਆ ਜੀ ਧੀ ਕਿ ਮਾਮੇ ਧੀ ਆ?
ਇਹ ਮਾਂ, ਇਹ ਭੂਆ ਜੀ ਦੀ। ਹਾਂ, ਦੋਤਿਆਂ ਪੋਤਿਆਂ ਵਾਲੀ ਹੋ ਕੇ ਵੀ ਮਿਲਦੀ।
ਪਤਾ ਲੱਗਾ ਨਾ ਕਿ ਹੈ ਨਹੀਂ। ਇੱਕ ਸੋਚਣ ਦੀ ਵਿਚਾਰ ਆ, ਆਪ ਵੀ ਮੇਲਾ ਕਰੀਦਾ, ਅਗਲਾ ਵੀ ਕਰੇ।
ਹੂੰ, ਬਿਲਕੁਲ,
ਇਹਨਾਂ
ਤੇ ਜੇ
ਅਗਲਾ ਵੀ ਕਰੇ।
ਇਹਨਾਂ ਤੇ ਇਹਨਾਂ ਦੇ ਇਹਨਾਂ ਦੇ ਕੋਲ ਤਾਂ ਇਹਨਾਂ ਕੋਲ ਸੰਗਤ ਬਹੁਤ, ਦਿੱਲੀ ਤੱਕ ਸੰਗਤ ਆਉਂਦੀ, ਬਾਗਨਾ ਤੋਂ ਮੰਨਦੀ ਮੰਮੀ ਇਹਦੀ।
ਆਪਾਂ ਕੋਲ ਦੀ ਲੰਘ ਜਾਈਏ ਤਾਂ ਕਿਸੇ ਨੂੰ ਅੱਛਾ, ਹਾਂ ਤਾਂ
ਪੰਜ ਪੰਜ ਬੱਸਾਂ ਜਾਂਦੀਆਂ ਸ਼ਾਹ ਤਰਾਈਆਂ,
ਹਾਂ, ਬਾਲਕ ਨਾਥ ਨੂੰ ਮੰਨਦੇ ਸੀਗੇ।
ਫੇਰ ਨਹੀਂ।
ਮੁਸਤਾਪੁਰ ਬਾਬੇ ਵੱਜਦੇ ਆ
ਹੂੰ,
ਦੇਖੋ ਜੀ ਵੀ ਇੱਕ ਮਤਲਬ ਚੰਗੇ ਪਾਸੇ ਲੱਗੇ ਹੋਏ ਆ,
ਬਹੁਤ। ਉਹ ਐਕਸਪਾਇਰ ਹੋ ਗਈ, ਉਹ ਸੰਗਤ ਘਟ ਗਈ ਆ।
ਹੋਰ ਬ- ਬਹੁਤ ਵਧੀਆ।
ਵਧੀਆ ਆ।
ਗੱਦੀ ਤੇ ਨੀ ਬੈਠਾ ਕੋਈ।
ਹੂੰ, ਜਦੋਂ ਭੈਣ ਫਿਰ ਆਉਂਦੀ ਹੈ ਫਿਰ ਮਿਲ ਕੇ ਜਾਣਾ।
ਪੰਜ ਪੰਜ ਬੱਸਾਂ ਜਾਣੀਆਂ ਜਾਂ ਛੇ ਛੇ ਬੱਸਾਂ।
ਮੈਂ ਕਹਿਣਾ, ਕਹਿੰਦੀ ਆਈ ਆ, ਮੈਂ ਕਿਹਾ ਆ ਜਾਓ।
ਅੱਜ ਨਹੀਂ, ਵਧੀਆ ਹੋ ਗਿਆ, ਮੇਲਾ ਹੋ ਗਿਆ।
ਮੈਂ ਕਿਹਾ ਮੈਂ ਘਰੇ ਹੀ ਆ। ਹਾਂ, ਸਹੀ ਗੱਲ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਬਸ ਇਦਾਂ ਹੀ ਪਿਆਰ ਰੱਖੇ ਭੈਣਾਂ ਭਰਾਵਾਂ ਦਾ, ਤੇ ਰੌਣਕ ਲੱਗ ਜਾਂਦੀ ਆ ਬੰਦੇ ਦਾ ਨਾ, ਕਿਲੋ ਖੂਨ ਵੱਧ ਜਾਂਦਾ ਭੈਣਾਂ ਭਰਾਵਾਂ ਨਾਲ ਮਿਲ ਕੇ। ਆਏ ਸੀ ਤੇ ਰੌਣਕ ਲੱਗ ਗਈ, ਨਾਲੇ ਸਾਡਾ ਵਲੌਗ ਬਣ ਗਿਆ ਨਾ।
ਚਾਹ ਨਹੀਂ ਪਾਇਆ
ਹੈ
ਮੈਂ ਨਾ ਚਾਹ
ਚਾਹ ਇੰਨਾ ਸੀਗਾ, ਮਿੱਠਾ ਪਾਉਣਾ ਚੇਤਾ ਭੁੱਲ ਗਿਆ।
ਫਿੱਕੀ ਚਾਹ ਬਣਾ ਸੀ, ਉਹ ਵੀ ਪੀ ਗਿਆ।
ਵਿਚਾਰੇ ਨੇ ਸੀ ਨਹੀਂ ਕੀਤੀ ਵੀ ਮੈਨੂੰ ਫਿੱਕੀ ਚਾਹ ਪਿਲਾਈ ਜਾਂ ਕਿੱਦਾਂ ਨਾ। ਚਲੋ ਭਾਜੀ ਹੁਣੀ ਬਹੁਤ ਵਧੀਆ। ਹਾਂ, ਤੂੰ ਵੀ ਸਾਡੇ ਨਾਲ ਨਾਲ ਹੀ ਆ, ਬੋਲਦੀ ਨਹੀਂ। ਇਹਨੂੰ ਕਹਿੰਦੀ ਆ। ਹੁਣ ਚਾਹ ਫੇਰ ਬਣਾਈਏ ਇੱਕ ਵਾਰੀ, ਗੁੜ ਵਾਲੀ ਚਾਹ ਬਣਾਈਏ ਹੁਣ। ਵਾਓ, ਕੀ ਬਾਤ ਹੈ, ਗਰਮ ਗਰਮ ਗੁੜ ਆ ਵੀ। ਦੇਖੋ ਭੈਣ ਸਾਡੀ ਗੁੜ ਲੈ ਕੇ ਆਈ ਆ, ਤੇ ਉਹਨਾਂ ਨੇ ਆਪਣੇ ਜਿੱਦਾਂ ਖਾਣ ਵਿੱਚ ਦਿੱਤਾ, ਤੇ ਇਹਨੂੰ ਕਹਿੰਦੇ ਪਿਆਰ ਭੈਣਾਂ ਭਰਾਵਾਂ ਦਾ, ਹਨਾ। ਤਿੰਨ ਵੱਜ ਗਏ ਆ, ਤਿੰਨ ਦਾ ਹੋ ਗਿਆ ਟਾਈਮ।
ਤੇ ਇੱਕ ਵਾਰੀ ਫੇਰ ਚਾਹ ਬਣਾਉਂਦੇ ਆ। ਡਾਕਟਰ ਸਾਹਿਬ ਨੇ ਫਿੱਕੀ ਚਾਹ ਸੀਗੀ ਤੇ ਹੁਣ ਬਣਾਉਂਦੇ ਚਾਹ ਇੱਕ ਵਾਰੀ। ਭੈਣ ਹੁਣੀ ਆਏ, ਬੜੀ ਖੁਸ਼ੀ ਹੋਈ ਹੈ ਨਾ, ਤੇ ਚਲੋ ਖੈਰ ਵਧੀਆ ਲੱਗਾ। ਘੜੀ ਘੜੀ ਚਾਹ ਪੀ ਜਾਣੀ ਅਸੀਂ।
ਵਧੀਆ ਵਿੱਚ ਮਿੱਠਾ ਪਾਇਆ ਤੂੰ, ਸਾਰਾ ਮੂੰਹ ਖਰਾਬ ਪਾਣੀ ਨਿਕਲਦਾ।
ਕੋਈ ਗੱਲ ਨਹੀਂ, ਫੇਰ ਕੀ ਹੋਇਆ, ਫਿੱਕੀ ਚਾਹ ਸਮਾਂ ਵਧੀਆ ਕਿ ਬਿਮਾਰੀਆਂ ਨੂੰ ਦੂਰ ਕਰਦੀ ਫਿੱਕੀ ਚਾਹ, ਮਾੜੀ ਥੋੜ੍ਹਾ ਸਹੀ ਹੈ ਫਿੱਕੀ ਚਾਹ। ਆਹੋ, ਫਿੱਕੀ ਚਾਹ ਸਮਾਂ ਪੀਣੀ ਚਾਹੀਦੀ ਆ, ਆਹ ਬਿਮਾਰੀਆਂ ਤੋਂ ਰਹਿਤ ਹੁੰਦੇ ਆ। ਇਹ ਮਿੱਠਾ ਪਤਾ ਕਿੰਨਾ ਮਾੜਾ ਸਿਹਤ ਲਈ, ਮੋਟਾਪਾ ਕਰਦਾ ਮਿੱਠਾ,
ਭੁੱਖ ਲੱਗਦੀ ਇੰਨੇ ਹੀ ਮਰ ਗਈਆਂ ਕਿੱਡੇ ਗੁਰਦੁਆਰੇ ਰਹਿਣ
ਬਹੁਤ ਮਾੜਾ ਮਿੱਠਾ,
ਭੁੱਖ ਲਈ ਮਾਰੀਆਂ ਨੇ ਅੱਖੀ ਫੇਰੀਆਂ।
ਇੰਨਾ ਮਾੜਾ ਮਿੱਠਾ।
ਥੋੜਾ।
ਮਿੱਠਾ ਘੱਟ ਕਰੋ, ਆਪਣਾ ਵਜਨ ਘਟਾਓ, ਠੀਕ ਨੇ? ਜ਼ਿਆਦਾ ਮਿੱਠੇ ਨਾਲ ਵਜਨ ਵੱਧਦਾ। ਚਲੋ ਜੀ, ਹੁਣ ਮਿੱਠੇ ਵਾਲੀ ਚਾਹ ਬਣਨੀ ਹੈ। ਚਲੋ ਠੀਕ ਹੈ ਜੀ, ਹੁਣ ਬਣਾ ਲਈਏ ਚਾਹ ਗੁੜ ਵਾਲੀ। ਤੇ ਕਿਆ ਬਾਤਾਂ ਤੇ ਕਿਆ ਸਮੈਲ ਹੋਣੀ ਗੁੜ ਵਾਲੀ ਚਾਹ ਦੀ, ਹੈ ਨਾ। ਤੇ ਭੈਣ ਹੁਣੀ ਆਏ, ਬੜੀ ਖੁਸ਼ੀ ਹੋਈ, ਬਹੁਤ ਸੋਹਣਾ ਲੱਗਾ ਹਨਾ ਵੀ ਮਾਹੌਲ ਚੇਂਜ ਹੋ ਜਾਂਦਾ ਜਦੋਂ ਬੰਦਾ ਆਪਣੇ ਨਾਲ ਬਹਿੰਦਾ, ਗੱਲਾਂ ਬਾਤਾਂ ਕਰਦਾ ਨਾ। ਚਲੋ ਠੀਕ ਆ, ਫਿਰ ਅੱਜ ਦੇ ਬਲੌਗ ਦਾ ਕਰਦੇ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।